ਸਤੀਸ਼ ਕੁਮਾਰ ਸਿੰਗਲਾ, ਚੇਅਰਮੈਨ ਮਾਰਕੀਟ ਕਮੇਟੀ ਬੁਢਲਾਡਾ। ਅੱਜ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਵੀ ਸਾਡੇ ਵਾਸਤੇ ਇੱਕ ਬਹੁਤ ਭਰੀ ਰਾਹਤ ਦੀ ਖਬਰ ਹੈ ਵੀ ਪਰਮਾਤਮਾ ਵੱਲੋਂ ਸਾਡੇ ਤੇ ਮਿਹਰ ਹੋਈ ਹੈ ਵੀ ਜਿਹੜਾ ਡਰੇਨ ਦਾ ਪਾਣੀ ਹੈ ਉਹ ਕਾਫੀ ਵੱਡੀ ਪੱਧਰ ਤੇ ਉਤਰਿਆ ਹੈਗਾ। ਉਹਦੇ ਵਿੱਚ ਜਿਹੜੀਆਂ ਸਾਡੀਆਂ ਸੀਵਰੇਜ ਦੀਆਂ ਮੋਟਰਾਂ ਨੇ, ਉਹ ਹੁਣ ਬੜੀਆਂ ਚੰਗੀ ਪੱਧਰ ਤੇ ਸ਼ੁਰੂ ਕੀਤੀਆਂ ਨੇਗੀਆਂ। ਜਿਹੜਾ ਸਾਡਾ ਗੋਲ ਚੱਕਰ 'ਚ, ਚੌੜੀ ਗਲੀ 'ਚ ਜਾਂ ਹੋਰ ਕਿਤੇ ਪਾਣੀ ਖੜ੍ਹਾ ਸੀਗਾ, ਉਹ ਹੁਣ ਬੜੀ ਤੇਜ਼ੀ ਨਾਲ ਪਾਣੀ ਨਿਕਲ ਰਿਹਾ ਹੈ ਤੇ ਅੱਜ ਰਾਤ ਨੂੰ ਨਿਕਲਣ ਦੀ ਪੂਰੀ ਸੰਭਾਵਨਾ ਹੈ। ਸਾਡੀ ਐਮਐਲਏ ਸਾਹਿਬ ਨੇ, ਮੇਰੀ ਪੂਰੀ ਟੀਮ, ਅਸੀਂ ਸਾਰੇ ਕਿਤੇ ਵਰਕ ਕਰ ਰਹੇ ਹਾਂ। ਅਸੀਂ ਸਾਰੀਆਂ ਪਾਰਟੀਆਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਆਪਾਂ ਜਿਹੜੀ ਇਹ ਆਫਤ ਦੀ ਘੜੀ ਹੈ, ਇਹਦੇ ਵਿੱਚ ਰਲ ਕੇ ਕੰਮ ਕਰੀਏ। ਆਪਾਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਆਪਾਂ ਸਾਰੇ ਸ਼ਹਿਰ ਵਾਸੀ ਇੱਕ ਹੋ ਕੇ, ਸਾਰੇ ਦੁਕਾਨਦਾਰ, ਮਜ਼ਦੂਰ, ਸਾਰੇ ਆੜ੍ਹਤੀ ਐਸੋਸੀਏਸ਼ਨ, ਸਾਰੀਆਂ ਦੂਜੀਆਂ ਐਸੋਸੀਏਸ਼ਨਾਂ ਰਲ ਕੇ ਕੰਮ ਕਰੀਏ ਤੇ ਸਾਨੂੰ ਜਿਹੜੀ ਅੱਜ ਰਾਹਤ ਹੈ, ਅੱਜ ਰਾਤ ਨੂੰ ਪੂਰੀ ਮਿਲੂਗੀ। ਅਸੀਂ ਡਰੇਨ ਤੇ ਵੀ ਹੁਣ ਦੌਰਾ ਕਰਕੇ ਆਏ ਆਂਗੇ। ਡਰੇਨ ਦਾ ਪਾਣੀ ਬਿਲਕੁਲ ਉਤਰ ਚੁੱਕਿਆ ਹੈ ਤੇ ਉੱਥੇ ਜਿਹੜਾ ਪਾਣੀ ਹੈ ਬਹੁਤ ਤੇਜ਼ੀ ਨਾਲ ਉਹਦੇ 'ਚ ਹੁਣ ਸ਼ਹਿਰ ਦਾ ਜਾ ਰਿਹਾ ਹੈ। ਤੇ ਅੱਜ ਐਮਐਲਏ ਸਾਹਿਬ ਵੀ ਅੱਜ ਸਾਰੇ ਪਿੰਡਾਂ ਦੇ ਵਿੱਚ ਵੀ ਗਏ ਨੇ, ਸ਼ਹਿਰ 'ਚ ਵੀ ਜਿੱਥੇ ਜਿੱਥੇ ਉਹਨਾਂ ਨੇ ਸਾਡੀ ਡਿਊਟੀਆਂ ਲਾਈਆਂ ਨੇ, ਅਸੀਂ ਸਾਰੇ ਕਿਤੇ, ਅੱਜ ਮੈਂ ਚੌੜੀ ਗਲੀ 'ਚ ਵੀ ਜਾ ਕੇ ਆਇਆ। ਅੱਜ ਸਾਰਾ ਦਿਨ ਮੈਂ ਆਪਦੇ ਗੋਲ ਚੱਕਰ 'ਚ ਵੀ ਲਾਇਆ ਗਾ, ਸ਼ਹਿਰ 'ਚ ਦੂਜੇ ਥਾਂ ਤੇ ਵੀ ਜਾ ਕੇ ਆਏ ਹਾਂ। ਸਾਰੇ ਕਿਤੇ ਰਾਹਤ ਦੀ ਖਬਰ ਹੈ ਤੇ ਦੋ ਥਾਂ ਤੇ ਪਾਣੀ ਹੈ, ਅੱਜ ਰਾਤ ਨੂੰ ਨਿਕਲ ਜੂ ਤੇ ਆਪਾਂ ਸਾਰੇ ਰਲ ਕੇ ਕੰਮ ਕਰਨਾ ਹੈ। ਇਹੀ ਮੇਰੀ ਪਰਮਾਤਮਾ ਅੱਗੇ ਅਰਦਾਸ ਹੈ ਵੀ ਸਾਡੇ ਤੇ ਮਿਹਰ ਭਰੇ ਹੱਥ ਰੱਖੇ ਤੇ ਮਿਹਰ ਦੇ ਨਾਲ ਹੀ ਸਾਡਾ ਜਿਹੜਾ ਇਹ ਦੁੱਖ ਦਰਦ ਦੂਰ ਹੋਣਗੇ ਤੇ ਕੱਲ੍ਹ ਨੂੰ ਸਾਰੇ ਦੁਕਾਨਦਾਰ ਆਪਦੀਆਂ ਆਪਦੀਆਂ ਦੁਕਾਨਾਂ ਤੇ ਆਪਦਾ ਕਾਰੋਬਾਰ ਕਰਦੇ ਹੋ ਜਾਣਗੇ। ਸਾਨੂੰ ਇਹ ਬਹੁਤ ਖੁਸ਼ੀ ਦੀ ਗੱਲ ਹੋਊਗੀ ਤੇ ਇਹੀ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ।